ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਤੁਹਾਡਾ ਬਹੁਤ ਬਹੁਤ ਸਵਾਗਤ ਪੰਜਾਬ ਦੇ ਅੰਦਰ ਜੇ ਟੈਕਸਸ ਦੀ ਗੱਲ ਕਰੀਏ ਜਿਹੜੀਆਂ ਸਰਕਾਰਾਂ ਟੈਕਸ ਲਾਉਂਦੀਆਂ ਨੇ ਤੇ ਰੈਵਨਿਊ ਕਲੈਕਸ਼ਨ ਕਰਦੀਆਂ ਨੇ ਜੇ ਉਹਦੀ ਗੱਲ ਕਰੀਏ ਜੀਐਸਟੀ ਆਉਣ ਤੋਂ ਬਾਅਦ 2017 ਦੇ ਅੰਦਰ ਜੀਐਸਟੀ ਰਜਿਮ ਜਿਹੜਾ ਵਨ ਨੇਸ਼ਨ ਵਨ ਟੈਕਸ ਦਾ ਕਨਸੈਪਟ ਪੂਰੇ ਦੇਸ਼ 'ਚ ਲਾਗੂ ਹੁੰਦਾ ਪੰਜਾਬ ਵੀ ਇਸ ਦਾ ਹਿੱਸਾ ਬਣਿਆ ਔਰ ਜੀਐਸਟੀ ਤੋਂ ਬਾਅਦ ਜੇਕਰ ਦੂਜਾ ਰੈਵਨਿਊ ਦਾ ਸਾਧਨ ਆ ਜੇਕਰ ਦੂਜਾ ਰੈਵਨਿਊ ਦਾ ਸਰੋਸਾ ਤਾਂ ਮੈਂ ਸਮਝਦਾ ਹਰੇਕ ਸੂਬੇ ਦੀ ਇੱਕ ਸੈਜ ਪਾਲਿਸੀ ਹੈ ਹਰੇਕ ਸੂਬੇ ਦਾ ਸ਼ਰਾਬ ਦਾ ਕਾਰੋਬਾਰ ਆ ਪੂਰੇ ਦੇਸ਼ ਦੇ ਅੰਦਰ ਇੱਕ ਅੱਧਾ ਸਟੇਟ ਨੂੰ ਛੱਡ ਕੇ ਜੇ ਮੈਂ 29 ਸਟੇਟਾਂ ਦੀ ਗੱਲ ਕਰਾਂ ਤਾਂ ਉਹਨਾਂ ਚੋਂ ਇੱਕ ਅੱਧੇ ਸਟੇਟ ਨੂੰ ਛੱਡ ਕੇ ਸਾਰੇ ਸੂਬੇ ਸਾਰੇ ਸਟੇਟ ਜਿਹੜੇ ਨੇ ਉਹ ਆਪਣੀ ਆਪਣੀ ਐਨੂਅਲ ਯਾਨੀ ਕਿ ਸਾਲਾਨਾ ਐਕਸਾਇਰਸ ਪਾਲਿਸੀ ਬਣਾਉਂਦੇ ਨੇ ਕਿ ਹਰੇਕ ਸਾਲ ਐਕਸਾਇਰਸ ਦੀਆਂ ਪਾਲਸੀਆਂ ਬਣਦੀਆਂ ਨੇ ਕਿਆਂ ਪਰ ਆਪਣਾ ਆਪਣਾ ਰੈਵਨਿਊ ਜਿਹੜਾ ਉਸ ਐਕਸਾਈਜ਼ ਪਾਲਿਸੀ ਦੇ ਰਾਹੀਂ ਕਲੈਕਟ ਕਰਦੀ ਇਹਨੇ ਇਕੱਠਾ ਕਰਦੀ ਇਹਨੇ ਕਈ ਸੂਬਿਆਂ ਦੇ ਅੰਦਰ 10000 ਕਰੋੜਾ ਕਿਤੇ 30000 ਰੁਪਏ ਕਿਤੇ 15 ਵੀ ਹੈ ਉਹ ਲਗ-ਲਗ ਪਾਲਸੀਆਂ ਦੇ ਨਿਰਪਰ ਕਰਦਾਗਾ ਔਰ ਲੋਕਾਂ ਦੇ ਟੇਸਟ ਤੇ ਨਿਰਪਰ ਕਰਦਾਗਾ ਕਿ ਲੋਕ ਕਿਸ ਤਰ੍ਹਾਂ ਦਾ ਟੇਸਟ ਰੱਖਦੇ ਕਿਸੇ ਸੂਬੇ ਦੇ ਅੰਦਰ ਬੀਅਰ ਦੀ ਕੰਜ਼ਮਪਸ਼ਨ ਜ਼ਿਆਦਾ ਹੈ ਕਿ ਕਿਸੇ ਸੂਬੇ ਦੇ ਅੰਦਰ ਦੇਸੀ ਸ਼ਰਾਬ ਜਿਹਨੂੰ ਆਪਾਂ ਕਹਿੰਦੇ ਆ ਉਹਦੀ ਜ਼ਿਆਦਾ ਕੀ ਕਿਸੇ ਦੇ ਅੰਦਰ ਇੰਗਲਿਸ਼ ਦੀ ਜ਼ਿਆਦਾ ਕੀ ਜਿਹਨੂੰ ਅੰਗਰੇਜ਼ੀ ਸ਼ਰਾਬ ਕਹਿੰਦੇ ਨੇ ਉਹਦੀ ਜ਼ਿਆਦਾ ਕੀ ਸੋ ਵੱਖ-ਵੱਖ ਸੂਬਿਆਂ ਦੇ ਟੇਸਟ ਦੇ ਮੁਤਾਬਕ ਉਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਬਣਾਉਂਦੀਆਂ ਨੇਗੀਆਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਦੇ ਸਿਆਸੀ ਸੀਨ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜੇ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਸਾਡੇ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਰਕਾਰ ਬਣਨ ਤੋਂ ਪਹਿਲਾਂ ਗੱਲ ਕਰ ਲਈਏ ਪੰਜਾਬ 'ਚ ਜਾਂ ਸ਼੍ਰੋਮਣੀ ਅਕਾਲੀ ਦਲ ਭਾਜੀ ਦਾ ਰਾਜ ਰਿਹਾ ਜਾਂ ਉਸ ਤੋਂ ਪਹਿਲਾਂ ਕਈ ਜਗ੍ਹਾ ਤੇ ਸ਼੍ਰੋਮਣੀ ਕਾਲ ਦਲ ਕਮਿਊਨਿਸਟ ਪਾਰਟੀਆਂ ਦਾ ਵੀ ਰਾਜ ਰਿਹਾ ਜਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਜੇ 70 ਸਾਲ ਦਾ ਲੇਖਾ ਜੋਖਾ ਕਰਨਾ ਹੋਵੇ ਤਾਂ ਜ਼ਿਆਦਾਤਰ ਇਹਨਾਂ ਦੋਨਾਂ ਪਾਰਟੀਆਂ ਦਾ ਪੰਜਾਬ ਤੇ ਰਾਜ ਰਿਹਾ ਇੱਕ ਪਾਸੇ 5 ਸਾਲ ਲਈ ਅਕਾਲੀ ਦਲ ਆਉਂਦਾ ਸੀ ਅਕਾਲੀ ਦਲ ਬੀਜੇਪੀ ਆਉਂਦੀ ਸੀ ਔਰ ਦੂਜੇ ਪਾਸੇ ਲੋਕ ਜਦੋਂ ਤੋਂ ਖਫਾ ਹੋ ਜਾਂਦੇ ਸੀ ਤਾਂ ਕਾਂਗਰਸ ਪਾਰਟੀ ਆਉਂਦੀ ਸੀ ਪੰਜਾਬ ਦੇ ਅੰਦਰ ਇਹ ਸਿਆਸੀ ਚੱਕਰ ਵਯੂ ਜਿਹੜਾ ਪਹਿਲੀ ਵਾਰ ਤੀਜੀ ਤਿਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਖਤਮ ਹੋਇਆ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ 2017 ਚ ਇਲੈਕਸ਼ਨ ਲੜੀ ਔਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾ ਵਿਪੱਖਸ਼ ਦੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰ ਦਿੱਤੀ ਆਮ ਆਦਮੀ ਪਾਰਟੀ ਨੇ ਦੋਇਆ ਸਤਾ ਰਾਜ ਡੈਬਿਊ ਕਰਦੇ ਹੋਏ ਫਰਸਟ ਇਲੈਕਸ਼ਨ ਲੜਦੇ ਹੋਏ ਫਰਸਟ ਵਿਧਾਨ ਸਭਾ ਦੀ ਇਲੈਕਸ਼ਨ ਲੜਦੇ ਹੋਏ ਪੰਜਾਬ ਦੀ ਵਿਧਾਨ ਸਭਾ ਚ ਆਪੋਜੀਸ਼ਨ ਦਾ ਰੋਲ ਲਭਾਇਆ 5 ਸਾਲ ਆਮ ਆਦਮੀ ਪਾਰਟੀ ਦੇ ਬਖੂਬੀ ਰੋਲ ਲਭਾਇਆ ਔਰ 5 ਸਾਲਾਂ ਬਾਅਦ ਜਦੋਂ 2022 ਚ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਇੱਕ ਪਾਰੀ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦਿੱਤਾ ਔਰ 117 ਚ 92 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਦੇ ਸੌਂਚਣ ਤੋਂ ਬਾਅਦ ਪੰਜਾਬ ਦੇ ਅੰਦਰ ਨਵੀਆਂ ਪਾਲਿਸੀਆਂ ਆਈਆਂ ਨਮਾ ਇੱਕ ਸਿਸਟਮ ਨੂੰ ਬਦਲਿਆ ਗਿਆ ਇੱਕ ਬਦਲਾਅ ਦਾ ਸਿਸਟਮ ਆਇਆ ਔਰ ਪਹਿਲੀ ਵਾਰ 2022 ਪੰਜਾਬ ਦੇ ਅੰਦਰ ਅਸੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹਦੀ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ ਮੈਂ ਥੋੜਾ ਪਿਛੋਕੜ ਜਾਊਂਗਾ 222 ਦੇ ਬਾਅਦ ਦੇ ਵਿੱਚ ਆਉਣੇ ਆ ਪਹਿਲਾ ਥੋੜਾ ਪਿੱਛੇ ਚਲੇ ਜਾਈਏ ਜੇ ਕੈਪਟਨ ਸਾਹਿਬ ਦੀ ਪਹਿਲੀ ਸਰਕਾਰ ਦੀ ਗੱਲ ਕਰੀਏ ਜਿਹੜੀ 2002 ਚ ਬਣੀ ਸੀ ਔਰ 2007 ਦੇ ਵਿੱਚ ਉਹਨੇ ਆਪਣਾ 5 ਸਾਲ ਦਾ ਕਾਰਜਕਾਲ ਪੂਰਾ ਕੀਤਾ ਤਾਂ ਉਹਦੇ ਅੰਦਰ ਜਦੋਂ ਬਣੀ ਸੀ ਰੈਵਨਿਊ 1468 ਕਰੋੜ ਦਾ ਸੀਗਾ ਜਦੋਂ ਉਨੇ ਆਪਣਾ ਕਾਰਜਕਾਲ ਪੂਰਾ ਕੀਤਾ ਤਾਂ ਘਟ ਕੇ 1300 63 ਕਰੋੜ ਦਾ ਰਹਿ ਗਿਆ ਯਾਨੀ ਕਿ 6.9 ਲਗਭਗ 70% ਜਿਹੜਾ ਘਾਟੇ ਦੇ ਨਾਲ ਉਹਨਾਂ ਦੇ ਸਮੇਂ ਐਕਸਾਈਜ਼ ਪਾਲਸੀ ਹੈ। ਯਾਨੀ ਕਿ ਕਾਂਗਰਸ ਦੇ ਪਹਿਲੇ ਰਾਜ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ। ਕੋਈ ਐਕਸਾਈਜ਼ ਪਾਲਸੀ ਦੇ ਅੰਦਰ ਅਕਸਾਈਸ ਤੋਂ ਰੈਵਨੂ ਦੀ ਜਿਹੜੀ ਆ ਪ੍ਰੋਗਰੈਸ ਨਹੀਂ ਹੋਈ ਬਲਕਿ ਘਟਾ ਪਿਆ ਇਸੇ ਤਰੀਕੇ ਉਸ ਤੋਂ ਬਾਅਦ 2007 ਤੋਂ ਲੈ ਕੇ 17 ਤੱਕ ਦੋ ਲਗਾਤਾਰ ਦੋ ਬਾਰ ਅਕਾਲੀ ਦਲ ਦੀ ਗਵਰਨਮੈਂਟ ਅਕਾਲੀ ਦਲ ਭਾਜਪਾ ਦੀ ਗਵਰਨਮੈਂਟ ਰਹੀ ਜਿਹਦੇ ਅੰਦਰ ਥੋੜੀ ਗ੍ਰੋਥ ਹੋਈ ਪਰ ਲੇਕਿਨ ਜਦੋਂ ਜਾਣ ਲੱਗੇ 16 17 'ਚ ਉਹਨਾਂ ਨੇ ਪਾਲਿਸੀ ਬਣਾਈ ਉਹਦਾ ਸਭ ਤੋਂ ਵੱਡਾ ਇਹ ਹੋਇਆ ਕਿ 2015-16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ 2015-16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ ਔਰ 2016-17 ਚ ਘਟ ਕੇ 4400 ਕਰੋੜ ਦਾ ਰੈਵਨਿਊ ਰਹਿ ਜਾਂਦਾ ਲਗਭਗ 400 ਕਰੋੜ ਰੁਪਇਆ 2016-17 ਦਾ ਬਿਲਕੁਲ ਨੇੜੇ ਆ 400 ਕਰੋੜ ਰੁਪਇਆ ਰੇਵਨਿਊ ਜਿਹੜਾ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਅੰਦਰ ਘਟ ਗਿਆ ਔਰ ਜਿਹੜੀ ਪਾਲਸੀ ਬਣਾਈ ਸੀ ਲਾਇਸੈਂਸ ਦੇਣ ਦੀ ਆਪਣੇ ਚਹੇਤਿਆਂ ਨੂੰ ਅਕਾਲੀ ਦਲ ਬੀਜੇਪੀ ਦੇ ਸਮੇਂ ਉਹ ਪਾਲਸੀ ਫੇਲ ਹੋ ਗਈ ਅਕਾਲੀ ਦਲ ਦੀ ਰਜਿਮ ਦੇ ਸਮੇਂ ਪਾਲਸੀ ਜਿਹੜੀ ਸੀ ਉਹ ਫੇਲ ਹੋਈ ਔਰ 400 ਕਰੋੜ ਰੁਪਏ ਦਾ ਘਾਟਾ ਸਟੇਟ ਦੇ ਸੈਕਟਰ ਨੂੰ ਪਿਆ ਸਟੇਟ ਦੇ ਖਜ਼ਾਨੇ ਨੂੰ ਪਿਆ ਸਟੇਟ ਦੇ ਲੋਕਾਂ ਨੂੰ ਪਿਆ ਅੱਜ ਵੀ ਉਹ ਬਕਾਏ ਜਿਹੜੇ ਨੇ 400 ਕਰੋੜ ਰੁਪਏ ਦੇ ਉਹ ਕਾਲੀ ਦਲ ਬੇੜੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਐਲਵਲ ਲੈ ਸੀ ਜਾਂ ਠੇਕੇ ਲੈ ਸੀ ਜਾਂ ਕੰਟਰੈਕਟਰ ਸੀ ਉਹਨਾਂ 'ਵਾਲ ਸਰਕਾਰ ਦੇ ਬਕਾਏ ਖੜੇ ਨੇ ਕਿਉਂਕਿ ਕਈ ਵਾਰ ਹੁੰਦਾ ਤੁਹਾਨੂੰ ਵੀ ਕਈ ਸੱਜਣ ਮਿਲਦੇ ਰਹਿੰਦੇ ਨੇ ਕਿ ਮੈਂ ਤੁਹਾਡੀ ਇਨਫੋਰਮੇਸ਼ਨ ਲਈ ਜਾਣਕਾਰੀ ਦੇ ਰਿਹਾ ਤੁਹਾਨੂੰ ਵੀ ਕਈ ਕਾਲੇ ਦਲ ਦੇ ਸੱਜਣ ਮਿਲਦੇ ਰਹਿੰਦੇ ਨੇ ਕਿ ਉਹ ਕੋਈ ਨਾ ਕੋਈ ਸਵਾਲ ਖੜਾ ਕਰਦੇ ਨੇ ਕਿ ਇਹ ਮੈਂ ਬਿਲਕੁਲ ਤੁਹਾਨੂੰ ਅੱਜ ਤੱਥ ਪੇਸ਼ ਕਰ ਰਿਹਾ ਪੂਰਾ ਕੱਲਾ ਕੱਲਾ ਇਹਦੇ ਅੰਦਰ ਵੇਰਵਾਗਾ ਤੁਹਾਡੇ ਚੋਂ ਕੋਈ ਸੱਜਣ ਆਰਟੀ ਪਾਕਿਤ ਲੈਂਡ ਦੇ ਚਾਹਵਾਨ ਹੁੰਦੇ ਨੇ ਮੈਂ ਉਹਨਾਂ ਦਾਦਾ ਕਿ ਬਿਲਕੁਲ ਸੇਮ ਆ ਜਦੋਂ ਮਰਜ਼ੀ ਕਢਾ ਲਿਓ 400 ਕਰੋੜ ਰੁਪਏ ਕਈ ਵਾਰ ਦੇਖਿਆ ਨਾ ਤੁਸੀਂ ਤੁਹਾਡੇ ਸਾਹਮਣੇ ਆ ਕੇ ਬੋਲਦੇ ਲੈ ਕੇ ਜਿਦੇ ਜੀ ਐਕਸੈਸ ਚਾਹ ਹੋ ਗਿਆ ਐਕਸੈਸ ਚਾਹ ਹੋ ਗਿਆ ਮੈਂ ਤਾਂ ਥੋੜਾ ਜੱਜ ਪਛੋਕਰ ਜਾ ਰਿਹਾ ਸੋ 400 ਕਰੋੜ ਰੁਪਏ ਦਾ ਘਾਟਾ ਪਿਆ ਔਰ ਇਸੇ ਤਰੀਕੇ ਜਦੋਂ ਕਾਂਗਰਸ ਪਾਰਟੀ ਦੀ 17 ਤੋਂ ਲੈ ਕੇ 22 ਤੱਕ ਸਰਕਾਰ ਰਹੀ ਤਾਂ ਉਹਦੇ ਅੰਦਰ 5100 ਕਰੋੜ ਤੋਂ business ਸ਼ੁਰੂ ਹੋ ਕੇ ਔਰ ਲਗਭਗ 1200 ਕਰੋੜ ਦਿੱਤੇ ਉਹ ਜਿਹੜਾ ਬਿਜ਼ਨਸ 'ਚ ਰੁਕ ਗਿਆ ਪਹਿਲੇ 3 ਸਾਲ ਲਗਾਤਾਰ ਕੋਈ ਗ੍ਰੋਥ ਨਹੀਂ 17 18 18 19 19 20 ਲਗਾਤਾਰ 5100 ਕਰੋੜ ਤੇ ਜਿਹੜਾ ਬਿਜ਼ਨਸ ਉਹ ਸਿੰਮਦਾ ਰਿਹਾ ਬਲਕੇ ਘਟਦਾ ਰਿਹਾ ਵਧਨ ਦੀ ਬਜਾਏ ਸੋ ਉਹਦੇ ਅੰਦਰ ਵੀ ਕੋਈ ਵੱਡੀ ਗ੍ਰੋਥ ਜਿਹੜੀ ਆ ਉਹ ਦੇਖਣ ਨੂੰ ਮਿਲੀ ਨਹੀਂ ਮਿਲੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 2022 'ਚ ਗਠਨ ਹੁੰਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ 2022 مارچ 2022 ਆਪਣਾ ਉਹਦਾ ਸੰਭਾਲਿਆ ਪਰ ਮੈਂ ਬਤਾਰ ਐਕਸਾਈਜ਼ ਮਨਿਸਟਰ 2022 ਆਪਣਾ ਉਹਦਾ ਸੰਭਾਲਿਆ ਸੋ مارچ 2022 ਤੋਂ ਪੰਜਾਬ ਦੇ ਅੰਦਰ ਨਵੀਂ ਐਕਸਾਈਜ਼ ਦੀ ਪਾਲਿਸੀ ਦਾ ਗਠਨ ਹੋਇਆ ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਸਮੇਂ 1200 ਕਰੋੜ ਤੇ ਖੜਾ ਸੀ ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਅੰਦਰ ਬਾਹਰਸ ਕਰੋੜ ਰੁਪਏ ਦੇ ਖੜਾ ਸੀ ਉਹ ਰੈਵਨਿਊ 2022-23 ਦੀ ਪਾਲਿਸੀ ਚ 2022-23 ਦੀ ਪਾਲਿਸੀ ਚ ਉਹ 8428 ਕਰੋੜ ਰੁਪਏ ਨੂੰ ਪਾਰ ਕਰ ਗਿਆ ਉਹ ਰੈਵਨਿਊ ਪਹਿਲੇ ਸਾਲ ਬਾਹਰਸ ਕਰੋੜ ਤੋਂ ਸ਼ੁਰੂ ਹੋ ਕੇ 8428 ਕਰੋੜ ਨੂੰ ਪਾਰ ਕਰ ਗਿਆ ਔਰ ਨੈਕਸਟ ਇਅਰ 23 24 23 24 23 24 8428 ਕਰੋੜ ਤੋਂ ਸ਼ੁਰੂ ਹੋ ਕੇ ਉਹ 9200 35 9235 ਕਰੋੜ ਨੂੰ ਪਾਰ ਕਰ ਗਿਆ ਔਰ ਜਦੋਂ 24 25 ਆਇਆ 88 ਉਹ 9563 ਕਿਉਂਕਿ ਇਹ ਜੇ ਲਾਸਟ ਕਿਸ ਜਿਹੜੀ ਆ ਉਹ ਆਣੀ ਬਾਕੀ ਆ ਮੈਂ ਤਾਂ ਤੁਹਾਨੂੰ ਰੀਅਲ ਫੈਕਟ ਦੱਸਦੇ ਆਂਗਾ 9563 ਪਰ ਲੇਕਿਨ ਸਾਡਾ ਜਿਹੜਾ ਐਕਸਪੈਕਟਡ ਆ ਯਾਨੀ 31 ਮਾਰਚ ਨੂੰ ਜਦੋਂ ਪ੍ਰੈਜ਼ੈਂਟ ਈਅਰ ਦੀ ਇਸ ਈਅਰ ਦੀ ਪਾਲਸੀ ਦਾ ਐਂਦ ਹੋਣਾ ਅੰਤ ਹੋਣਾ ਉਸ ਦਿਨ ਸਾਨੂੰ 10000 200 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਮਿਲਾਂਗਾ ਅਸੀਂ ਟਾਰਗੇਟ ਕਿੰਨਾ ਕੀਤਾ ਸੀਗਾ 2024-25 ਚ ਟਾਰਗੇਟ ਕੀਤਾ ਸੀ 10145 10145 ਟਾਰਗੇਟ ਕੀਤਾ ਸੀ ਔਰ ਸਾਨੂੰ ਐਕਸਪੈਕਟੇਸ਼ਨ ਜਿਹੜੀ ਆ ਉਹ 10200 ਰੁਪਏ ਦੀ ਆ ਯਾਨੀ ਕਿ ਅਸੀਂ ਜੋ ਟਾਰਗੇਟ ਫਿਕਸ ਕੀਤਾ ਸੀ ਉਹਦੇ ਨਾਲੋਂ ਵੀ ਲਗਭਗ 65 ਸੀਆਰ ਜਿਹੜਾ ਉਹ ਅਸੀਂ ਐਕਸਟਰਾ ਪੰਜਾਬ ਦੇ ਖਜ਼ਾਨੇ ਚ ਪੈਸੇ ਲੈ ਕੇ ਆਵਾਂਗੇ ਹੁਣ ਜਿਹੜਾ ਆਪਾਂ ਅੱਜ ਦੇ ਕਰੰਟ ਈਅਰ ਤੇ ਆਜੀਏ ਸਾਲ 2025-26 ਦੀ ਜਿਹੜੀ ਅਸੀਂ ਪਾਲਿਸੀ ਫਰੇਮ ਕੀਤੀ ਆ ਜਿਹੜੀ ਪਾਲਿਸੀ ਅਸੀਂ ਫਰਵਰੀ ਦੇ ਐਂਡ ਤਿਆਰ ਕੀਤੀ ਸੀਗੀ ਅਰ ਫਰਵਰੀ ਦੇ ਅੰਦਰ ਉਸ ਪਾਲਿਸੀ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਈ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ ਔਰ ਇਸ ਪਾਲਿਸੀ ਦੇ ਅੰਦਰ ਅਸੀਂ ਆਪ ਦਾ ਰੈਵਨਿਊ ਜਿਹੜਾ ਸੀ ਫਿਕਸ ਕੀਤਾ ਕਿ 11000 20 11000 20 ਕਰੋੜ ਰੁਪਏ ਜਿਹੜੇ ਅਸੀਂ ਇਸ ਸਾਲ ਦੇ ਜਿਹੜਾ ਸਾਲ 1 April ਤੋਂ ਸ਼ੁਰੂ ਹੋਣਾਗਾ ਉਹ ਸਾਲ ਦੇ ਅੰਦਰ ਅਸੀਂ 11000 20 ਕਰੋੜ ਰੁਪਏ ਦਾ ਟਾਰਗੇਟ ਜਿਹੜਾ ਉਹ ਫਿਕਸ ਕੀਤਾਗਾ 11000 20 ਇਹਦਾ ਟਾਰਗੇਟ ਫਿਕਸ ਹੋਇਆ ਔਰ ਪਹਿਲੀ ਜਿਹੜੀ ਆਕਸ਼ਨ ਹੋਈ ਈ-ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ અપੜਾਇਆ ਗਿਆ ਔਰ 207 207 ਜਿਹੜੇ ਟੇਲ ਦੇ ਲਿਕਰ ਗਰੁੱਪ ਬਣਾਏ ਗਏ ਪੰਜਾਬ ਦੇ ਅੰਦਰ 207 ਰਿਟੇਲ ਲਿਖ ਕੇ ਗ੍ਰੇਪ ਜਿਹੜੇ ਗਰੁੱਪ ਜਿਹੜੇ ਬਣਾਏ ਗਏ ਤੇ ਜਿਨ੍ਹਾਂ ਵਿੱਚੋਂ ਮੈਂ ਬੜੇ ਬਾਣ ਦੇ ਨਾਲ ਬੜੀ ਖੁਸ਼ੀ ਨਾਲ ਦੱਸ ਰਿਹਾ ਕਿ ਜਿਨ੍ਹਾਂ ਵਿੱਚੋਂ 179 ਯਾਨੀ ਕਿ 179 ਗਰੁੱਪ ਜਿਹੜੇ ਨੇਗੇ ਉਹ ਹੁਣ ਤੱਕ ਡਿਸਪੋਜ਼ ਆਫ ਹੋ ਗਏ ਹੁਣ ਤੱਕ ਉਹ ਸੇਲ ਹੋ ਗਏ ਇਹ ਬਹੁਤ ਵੱਡਾ ਸਕਸੈਸਫੁਲ ਰੇਟ ਆ ਕਿ ਤੁਹਾਡੀ ਪਹਿਲੀ ਆਕਸ਼ਨ ਦੇ ਅੰਦਰ ਹੀ ਤੁਹਾਡਾ 87% ਮਾਲ ਜਿਹੜਾ ਉਹ ਵਿਕ ਜਾਵੇ 87% ਗਰੁੱਪ ਜਿਹੜੇ ਨੇ ਉਹ ਤੁਹਾਡੇ ਵਿਕ ਜਾਣ ਪਰ ਮੈਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਇਸ ਗੱਲ ਦੀ ਆ ਕਿ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾ ਸੀ ਜਿਹੜਾ ਰੈਵਨਿਊ ਫਿਕਸ ਕੀਤਾ ਸੀਗਾ ਜਿਹੜਾ ਗਰੁੱਪ ਤੋਂ ਆਉਣਾ ਸੀ 7810 ਯਾਨੀ ਕਿ 179 ਦੀ ਗੱਲ ਕਰ ਰਿਹਾ ਮੈਂ 207 ਦੀ ਨਹੀਂ ਗੱਲ ਕਰ ਰਿਹਾ ਕਿਉਂਕਿ 207 ਦੇ ਦੋੜਾਂਗੇ ਉਹ ਮੈਂ ਫਿਰ ਦੱਸੂਗਾ 179 ਗਰੁੱਪਾਂ ਦਾ ਜਿਹੜਾ ਰੈਵਨਿਊ ਆਉਣਾ ਸੀ ਜੋ ਅਸੀਂ ਮੁੱਲ ਲਰਦਾ ਅਰਥ ਕੀਤਾ ਉਹ 7810 ਕਰੋੜ ਰੁਪਏ 7810 ਕਰੋੜ ਰੁਪਏ ਪਰ ਮੈਨੂੰ ਬੜੀ ਖੁਸ਼ੀ ਆ ਕਿ ਅਸੀਂ ਅੱਜ ਬਹੁਤ ਹੀ ਸਕਸੈਸਫੁਲ ਤਰੀਕੇ ਦੇ ਨਾਲ ਸਾਡੇ ਅਫਸਰ ਸਹਿਬਾਨ ਦੀ ਕਾਰਗੁਜ਼ਾਰੀ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਇਮਾਨਦਾਰੀ ਨੇਕ ਨੀਤੀ ਜਿਸ ਬਦਲਾਅ ਦੇ ਲਈ ਜਿਸ ਸਿਸਟਮ ਨੂੰ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਚੁਣੀ ਅੱਜ ਉਹਦੇ ਵਿੱਚ 7810 ਕਰੋੜ ਰੁਪਏ ਨਹੀਂ ਹਰ ਜ਼ਰਬ ਪ੍ਰਾਈਸ ਨਹੀਂ ਅੱਜ ਉਹਦੇ ਅੰਦਰ 8680 8680 ਕਰੋੜ ਰੁਪਏ ਜਿਹੜੇ ਨੇ ਉਦੇ ਅੰਦਰ ਸਾਡਾ ਇਹ ਸੇਲ ਹੋਈਆ ਯਾਨੀ ਕਿ 800 ਤੋਂ ਉੱਪਰ ਜੋ ਸਾਡਾ ਰਿਜ਼ਰਵ ਪ੍ਰਾਈਸ ਸੀਗਾ ਜੋ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਇਸ ਨਿਮੀਕਸਾਈਜ਼ ਪਾਲਿਸੀ ਚ ਰਿਜ਼ਰਵ ਪ੍ਰਾਈਸ ਸੀਗਾ ਉਹਦੇ ਤੋਂ 800 ਕਰੋੜ ਰੁਪਏ ਤੋਂ ਉੱਪਰ ਦਾ ਰੈਵਨਿਊ ਸਰਕਾਰ ਨੂੰ ਮਿਲੇਗਾ ਤੇ ਬਹੁਤ ਵੱਡੀ ਇਸ ਪਾਲਿਸੀ ਦੀ ਕਾਮਯਾਬੀ ਆ ਔਰ ਜੇ ਦੇਖਿਆ ਜਾਵੇ ਹੁਣ ਤੱਕ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਯਾ ਕਾਂਗਰਸ ਪਾਰਟੀ ਦੀ ਸਰਕਾਰ ਦਾ ਡਿਫਰੈਂਸ ਦੇਖਿਆ ਜਾਵੇ ਤਾਂ ਹੁਣ ਤੱਕ ਇਹਨਾਂ ਤਿੰਨਾਂ ਸਾਲਾਂ ਚ 88 88% ਦਾ ਰੈਵਨਿਊ ਤੇ ਵਾਧਾ ਹੋਇਆ 88% ਜਿਹੜਾ ਇਨਕਰੀਸ ਜਿਹੜੀ ਆ ਉਹ ਸਾਨੂੰ ਖੈਸ ਪਾਲਿਸੀ ਦੇ ਰਾਹੀਂ ਆਈ ਆ ਕਿਉਂਕਿ ਪੁਰਾਣੀਆਂ ਸਰਕਾਰਾਂ ਇੱਕ ਪੈਰਲਲ ਸਿਸਟਮ ਚਲਾਉਂਦੀਆਂ ਸੀਗੀਆਂ ਇੱਕ ਰੈਗੂਲੇਟਰ ਸਿਸਟਮ ਸਟੇਟ ਦਾ ਹੁੰਦਾ ਸੀ ਇੱਕ ਐਕਸਾਈਜ਼ ਪਾਲਿਸੀ ਦਾ ਸਿਸਟਮ ਆਉਂਦਾ ਸੀ ਇੱਕ ਐਕਸਾਈਜ਼ ਪਾਲਿਸੀ ਤੋਂ ਪੈਸੇ ਆਉਂਦੇ ਸੀ ਇੱਕ ਉਹ ਆਪਣਾ ਸ਼ਰਾਬ ਦਾ ਮਾਫੀਆ ਚਲਾਉਂਦੇ ਸੀ ਕਿਉਂਕਿ ਮਾਫੀਆ ਸ਼ਬਦ ਪੰਜਾਬ ਦੇ ਅੰਦਰ ਉਦੋਂ ਪੈਦਾ ਹੋਇਆ ਉਦੋਂ ਦੀ ਇਨਵੈਂਸ਼ਨ ਹੋਈ ਜਦੋਂ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਉਦੋਂ ਮਾਫੀਆ ਸ਼ਬਦ ਦੀ ਉਤਪਤੀ ਹੋਈ ਉਦੋਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਕਿ ਮਾਫੀਆ ਵੀ ਕੋਈ ਸ਼ਬਦਾ ਔਰ ਉਦੋਂ ਸ਼ਰਾਬ ਦਾ ਮਾਫੀਆ ਪੰਜਾਬ ਵਿੱਚ ਅਕਾਲੀ ਦਲ ਭਾਜਪਾ ਵਾਲਿਆਂ ਨੇ ਪੈਦਾ ਕੀਤਾ ਕਿਉਂਕਿ ਜਿਹੜਾ 400 ਕਰੋੜ ਦਾ ਘਾਟਾ 2016-17 ਚ ਪਿਆ 2016-17 ਦੀ ਪਾਲਿਸੀ ਫੇਲ ਹੋਈ ਉਹ ਸਿਰਫ ਔਰ ਸਿਰਫ ਦਰਸਾਉਦਾ ਸੀ ਕਿ ਉਸ ਸਮੇਂ ਸ਼ਰਾਬ ਦਾ ਮਾਫੀਆ ਅਕਾਲੀ ਦਲ ਦੇ ਨੇਤਾਵਾਂ ਦੇ ਸਿਰ ਚੜਕੇ ਬੋਲਦਾ ਸੀ ਅਕਾਲੀ ਦਲ ਦੇ ਨੇਤਾ ਉਸ ਸ਼ਰਾਬ ਦੇ ਮਾਫੀਆ ਦੇ ਹਿੱਸੇਦਾਰ ਸੀ ਸ਼ਰਾਬ ਦਾ ਮਾਫੀਆ ਪੰਜਾਬ ਚਲਾ ਰਿਹਾ ਸੀ ਔਰ ਜਦੋਂ ਕਾਂਗਰਸ ਪਾਰਟੀ ਆਈ ਇਹ ਵੀ ਸੱਚ ਆ ਕਿ ਉਹਨਾਂ ਨੇ ਵੀ ਇੱਕ ਪੈਰਲਲ ਸ਼ਰਾਬ ਦਾ ਮਾਫੀਆ ਪੰਜਾਬ ਚਲਾ ਕੇ ਰੱਖਿਆ ਉਹਨਾਂ ਨੇ ਵੀ ਕਦੇ ਨਮੀ ਡਿਸਕਵਰੀ ਜਿਹੜੀ ਆ ਪ੍ਰਾਈਸ ਦੇ ਅੰਦਰ ਨਹੀਂ ਕੱਢੀ ਕਦੇ ਵੱਡਾ ਇਜ਼ਾਫਾ ਜਿਹੜਾ ਨਹੀਂ ਹੋਇਆ ਪਰ ਬਲਕਿ ਉਹਨਾਂ ਦੇ ਰਾਜ ਦੇ ਵਿੱਚ ਤਾਂ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾਗਾ ਕਿਉਂਕਿ ਮੈਂ ਬਤਾਰ ਲੀਡਰ ਆਪ ਆਪੋ ਜੀ ਉਸ ਸਮੇਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ ਸੀਗਾ ਜਿਨ੍ਹਾਂ ਨੂੰ ਉਸ ਸਮੇਂ ਦੇ ਕਾਂਗਰਸ ਸਰਕਾਰ ਦੇ ਨੁਮਾਇੰਦਿਆਂ ਨੇ ਉਸ ਸਮੇਂ ਦੀ ਕਾਂਗਰਸੀਆਂ ਨੇ ਜਿਹੜੇ ਗਰੀਬ ਲੋਕ ਸੀਗੇ ਜਿਹੜੇ ਦਰਦ ਲੋਕ ਸੀਗੇ ਉਹਨਾਂ ਨੂੰ ਗੰਦੀ ਤੇ ਮਾੜੀ ਸ਼ਰਾਬ ਪਲਾਕੇ 128 ਬੰਦਿਆਂ ਦੀ ਜਾਨ ਲੈ ਲਈ ਸੀ 128 ਮੌਤਾਂ ਸਿੱਧੇ ਰੂਪ ਦੇ ਵਿੱਚ ਕਾਂਗਰਸ ਦੇ ਰਾਜ ਹੋ ਜਾ ਸੀ ਕਹਿਣ ਦਾ ਭਾਵ ਆ ਉਸ ਸਮੇਂ ਵੀ ਇੱਕ ਪੈਰਲਲ ਜਿਹੜਾ ਮਾਫੀਆ ਪੰਜਾਬ 'ਚ ਸਰਕਾਰ ਦਾ ਰਹੇ ਨੂੰ ਔਰ ਦੂਸਰਾ ਕਾਂਗਰਸ ਪਾਰਟੀ ਦੇ ਨੇਤਾਵਾਂ ਦਾ ਰਹੇ ਨੂੰ ਜਿਹੜਾ ਉਹ ਲਗਾਤਾਰ ਪੰਜਾਬ ਚੱਲ ਰਿਹਾ ਸੀ ਉਸ ਸਮੇਂ ਵੀ ਲਗਭਗ ਮੈਂ ਪੂਰੇ ਸਾਰੇ ਪਰਿਵਾਰਾਂ ਨੂੰ ਮਿਲ ਕੇ ਆ 128 ਪੰਜਾਬ ਦੇ ਅੰਦਰ ਦਲਿਤ ਪਰਿਵਾਰਾਂ ਦਾ ਦੀ ਜਾਨ ਗਈ ਸੀ ਦਲਿਤ ਪਰਿਵਾਰਾਂ ਦੇ ਜਿਹੜੇ ਉਹ ਲੋਕ ਮਾਰੇ ਗਏ ਸੀ ਜਿਹੜੇ ਆਪਣੇ ਬੱਚਿਆਂ ਦੀ ਰੋਜੀ ਰੋਟੀ ਕਮਾਉਣ ਦੇ ਲਈ ਦਿਹਾੜੀ ਕਰਦੇ ਸੀ ਗਰੀਬ ਸੀਗੇ ਇਹ ਕਾਂਗਰਸ ਦੇ ਰਾਜ ਚ ਹੋਇਆ ਸੀ ਪਰ ਲੇਕਿਨ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨਮੀਕ ਸੈਲਜ਼ ਪਾਲਿਸੀ ਆਈ ਔਰ ਰੇਟ ਨਹੀਂ ਵਧੇ ਬਲਕੇ ਜਿਹੜਾ ਸ਼ਰਾਬ ਦਾ ਮਾਫੀਆ ਸੀ ਉਨੂੰ ਜੜ ਤੋਂ ਖਤਮ ਕੀਤਾ ਪੰਜਾਬ ਦੇ ਪੰਜਾਬ ਦੇ ਅੰਦਰ ਜੋ ਸ਼ਰਾਬ ਦਾ mafia ਸ਼੍ਰੋਮਣੇ ਕਾਲੇਦਰ ਭਾਜਪਾ ਨੇ ਸ਼ੁਰੂ ਕੀਤਾ ਸੀ ਜਿਹਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ ਸੀ ਉਹਦਾ ਖਾਤਮਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇੱਕ ਦੇਖ ਰੀਤੀ ਵਾਲੀ ਇਮਾਨਦਾਰ ਸਰਕਾਰ ਨੇ ਪੰਜਾਬ ਤੋਂ ਸ਼ਰਾਬ ਦਾ mafia ਖਤਮ ਕੀਤਾ ਤਾਂ ਹੀ ਅੱਜ 88% 88% ਜਿਹੜੀ ਗਰੋਥ ਆ ਉਹ ਅਕਸਰ ਚਾਈਆ ਔਰ ਪੰਜਾਬ ਦਾ ਖਜ਼ਾਨਾ ਜਿਹੜਾ ਕਦੇ ਕਹਿੰਦੇ ਸੀਗੇ ਕਿ ਖਾਲੀ ਆ ਜੀ ਖਾਲੀ ਆ ਉਹ ਅੱਜ ਪੰਜਾਬ 'ਚ ਭਰ ਰਿਹਾ ਹੈਗਾ ਉਹਦੇ ਅੰਦਰ ਤਰੱਕੀ ਹੋ ਰਹੀ ਆ ਸੋ ਮੈਂ ਤੁਹਾਡਾ ਜਿੱਥੇ ਧੰਨਵਾਦ ਕਰਦਾnga ਉੱਥੇ ਇਹੀ ਦੱਸਣਾ ਚਾਹੁੰਦਾnga ਕਿ ਪੰਜਾਬ ਦੇ ਅੰਦਰ ਨਵੀਂ ਸਰਕਾਰ ਬਣਨ ਤੋਂ ਬਾਅਦ ਨਵੀਂ ਪਾਲਸੀ ਆਉਣ ਤੋਂ ਬਾਅਦ 88% ਦੀ ਇੱਕ ਵੱਡੀ ਗ੍ਰੋਥ ਜਿਹੜੀ ਆ ਉਹ ਪੰਜਾਬ 'ਚ ਦਰਜ ਹੋਈ ਆ ਔਰ ਪੰਜਾਬ ਦੇ ਅੰਦਰੋਂ ਜਿਹੜਾ ਸ਼ਰਾਬ ਦਾ ਮਾਫੀਆ ਸੀ ਉਹ ਖਤਮ ਹੋਇਆ ਗਿਆ ਥੈਂਕ ਯੂ ਇਸ ਵਾਰ ਦੇ ਨਹੀਂ 400 ਕਰੋੜ ਰੁਪਏ ਦਾ ਟਾਡਾ ਪਿਆ ਸੀ ਉਹ ਰਿਕਵਰੀ ਕੀਤੀ ਗਿਆ